ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੈਦੋ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੰਜਾਬ ਵੀਰ ਦੇ ਘਰ ਆਏ ਆ। ਸੋ ਸਾਰੇ ਆਪਣੇ ਭਰਾ ਲੋਕਲ ਏਰੀਆ ਲਈ ਜਾਣਦੇ ਹੀ ਆ, ਕਿਉਂਕਿ ਜਿਹੜੇ ਵੀਰ ਵਪਾਰ ਦੇ ਨਾਲ ਸੰਬੰਧ ਰੱਖਦੇ ਆ ਉਹ ਭਰਾ ਨੂੰ ਜਾਣਦੇ ਆ। ਵਪਾਰ ਦਾ ਕੰਮ ਹੀ ਵੀਰ ਕਰਦਾ ਤੇ ਲੰਬੇ ਸਮੇਂ ਤੋਂ ਵਪਾਰ ਦੇ ਕੰਮ ਕਰਦੇ ਆ ਰਹੇ ਨੇ। ਇਹਨਾਂ ਦੇ ਕੋਲ ਤਕਰੀਬਨ ਮੱਝਾਂ, ਝੋਟੀਆਂ, ਵਹਿੜਾਂ ਅਕਸਰ ਕੋਈ ਪੰਜ ਛੇ ਨਗ, ਪੰਜ ਚਾਰ ਨਗ ਜਿਹੜੇ ਆ ਅਵੇਲੇਬਲ ਹੁੰਦੇ ਆ। ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਲਓਗੇ, ਠੀਕ ਆ ਜੀ। ਵਹਿੜਾਂ ਵੀ ਮਿਲ ਜਾਣਗੀਆਂ, ਮੱਝਾਂ ਝੋਟੀਆਂ ਵੀ ਮਿਲ ਜਾਣਗੀਆਂ। ਸੋ ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤੇ ਸੰਗਵਾ ਅੱਡੇ ਤੋਂ ਤੁਸੀਂ ਇਸ ਪਿੰਡ ਵਿਜ਼ਿਟ ਕਰ ਸਕਦੇ ਜੇ। ਹਰੀਕੇ ਪੱਤਣ ਤੋਂ ਕੋਈ ਵੀ ਸੱਜਣ ਵੀਰ ਆਪਣਾ ਆਉਂਦਾ ਤੇ ਪੱਟੀ ਮੋੜ ਜਿਹੜੀ ਸੜਕ ਭਿੱਖੀਵਿੰਡ ਖਾਲੜੇ ਨੂੰ ਜਾਂਦੀ ਆ, ਤੇ ਪੱਟੀ ਮੋੜ ਤੋਂ ਪਹਿਲਾਂ ਸੰਗਵਾ ਅੱਡਾ ਆਉਂਦਾ, ਠੀਕ ਆ ਜੀ। ਸੰਗਵਾ ਅੱਡਾ ਤੋਂ ਤੁਸੀਂ ਜਿਹੜੀ ਪਿੰਡ ਸੈਦੋਂ ਵਿਜ਼ਿਟ ਕਰ ਜਾਓਗੇ। ਬਾਕੀ ਚੀਮਾ, ਬਰਵਾਲਾ, ਦੁੱਬਲੀ, ਪਿੰਡ ਜੋੜ ਸਿੰਘ ਵਾਲਾ, ਇਹ ਨਾਲ ਨਾਲ ਲੱਗਦੇ ਪਿੰਡ ਆ। ਤੇ ਵੱਡਾ ਸਭਰਾ ਪਿੰਡ ਵੀ, ਵੱਡੇ ਸਭਰਾ ਪਿੰਡ ਵੀ ਇੱਥੋਂ ਕੋਈ ਦੋ ਤਿੰਨ ਕਿਲੋਮੀਟਰ, ਹੱਦ ਚਾਰ ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ ਉਨੱਤੀ ਦਸੰਬਰ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਦਸ, ਗਿਆਰਾਂ, ਹੱਦ ਬਾਰਾਂ ਕੁ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ ਵੀਰ ਪੰਜਾਬ ਦੇ ਨਾਲ। ਅੱਜ ਐਨੀਮਲ ਜਿਹੜੇ ਆ ਤੁਹਾਨੂੰ ਟੋਟਲ ਤਿੰਨ ਦਿਖਾਉਣੇ ਆ। ਇੱਕ ਮੱਝ ਬਿਲਕੁਲ ਤਾਜ਼ੀ ਸੱਜਰ ਸੂਈ ਆ ਝੋਟੀ, ਦੋ ਵਹਿੜਾਂ ਸੂਈਆਂ ਸਵਾਈਆਂ ਨੇ। ਸੋ ਕਿੰਨੇ ਦੁੱਧ ਤੇ ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਲੈਣੀ ਆ। ਸਭ ਤੋਂ ਪਹਿਲਾਂ ਪੰਜਾਬ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਰਾਜਵੀਰ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਕਾਇਮ ਸੇ ਤਾਂ?
ਵਧੀਆ ਵਧੀਆ, ਸਭ ਠੀਕ ਠਾਕ, ਕਿਰਪਾ ਬਾਬੇ ਦੀ ਸੋਹਣੀ।
ਪੰਜਾਬ ਵੀਰੇ, ਪਹਿਲਾਂ ਵੀ ਜ਼ਿਕਰ ਕੀਤਾ, ਆਪਣੇ ਕੋਲ ਮਤਲਬ ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਹੀ ਆਉਂਦਾ।
ਮਾਲ ਡੇਲੀ ਆਉਂਦਾ ਆਪਣੇ ਕੋਲ, ਮੱਝਾਂ ਗਾਵਾਂ ਦੋਵੇਂ ਚੀਜ਼ਾਂ।
ਠੀਕ ਹੈ ਭਰਾ, ਠੀਕ ਆ। ਤੇ ਅਕਸਰ ਚਲੋ ਆਪਾਂ ਪਹਿਲਾਂ ਵੀ ਅਪਡੇਟ ਕਾਫੀ ਵਾਰ ਪਾਈ ਆਪਣੇ ਫਾਰਮ ਤੋਂ।
ਹਾਂਜੀ,
ਅੱਜ ਜਿਹੜੀਆਂ ਵਹਿੜਾਂ ਆਪਣੇ ਕੋਲ ਦੋ ਤਾਜ਼ੀਆਂ ਸੂਈਆਂ ਤੇ ਇੱਕ ਝੋਟੀ, ਇਹ ਵੀ ਮੈਨੂੰ ਲੱਗਦਾ ਨਾੜੂਏ ਤੇ ਬੱਚਾ ਹੈ।
ਇਹ ਵੀ ਨਾੜੂ ਆ, ਇਹਨੂੰ ਦੋ ਦਿਨ ਹੋ ਗਏ ਆ, ਗਾਵਾਂ ਨੂੰ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਆ।
ਹਾਂਜੀ ਠੀਕ ਹੈ ਜੀ।
ਹਾਂਜੀ, ਜੈ ਜੈ ਜੀ ਮੇਰੇ ਕੋਲ।
ਬਾਕੀ ਰੇਟ ਫਿਰ ਜਾਇਜ਼ ਹੈ ਜੀ, ਛੋਟੇ। ਠੀਕ ਆ ਜੀ।
ਹਾਂਜੀ,
ਤੇ ਸ਼ੁਰੂਆਤ ਕਿਹੜੇ ਪਾਸਿਓਂ ਕਰਨੀ ਹੈ?
ਆਹ ਵੈੜ ਤੋਂ ਹੀ ਕਰ ਲਓ ਪਹਿਲਾਂ ਤੋਂ।
ਲਓ ਜੀ, ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ। ਇੱਕ ਵਹਿੜ ਭਰਾਵਾਂ ਨੂੰ ਦਿਖਾ ਦਿੰਨੇ ਆ, ਸੂਈ ਸਵਾਈ ਆ, ਠੀਕ ਆ ਜੀ। ਇਹਦਾ ਵੀਰ ਪੂਰਾ ਵੇਰਵਾ ਕਰ ਦਈਏ ਸਾਂਝਾ।
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਜੋ, ਪਹਿਲਾ ਸੂਆ ਜੋ, ਦੰਦਾਂ ਜੀ ਅਜੇ।
ਠੀਕ ਆ ਜੀ, ਠੀਕ ਹੈ ਜੀ। ਹਾਂ, ਦੰਦਾਂ 'ਚ ਹੀ ਆ। ਕੋਈ ਦੰਦੀ ਚੌਗੀ ਛਿੱਗੀ ਕਿਵੇਂ ਆ?
ਹਾਂਜੀ, ਛਿੱਗੀ ਆ ਮੇਰੇ ਹਿਸਾਬ ਨਾਲ, ਛਿੱਗੀ ਆ, ਖਲੋਤੀ ਆ।
ਛਿੱਗੀ ਆ। ਤੇ ਕੰਨੀਆਂ ਖਲੋਤੀਆਂ ਹੋਣ, ਮਤਲਬ ਖੜੀਆਂ ਹੋਣ ਤੇ ਖੜੀਆਂ ਹੋਣ, ਤੇ ਛੇਕ ਦੇ ਬਰਾਬਰ ਬਰੂਬਰ ਕਰ ਗਈ ਹੋਊਗੀ।
ਹਾਂਜੀ ਹਾਂਜੀ ਹਾਂਜੀ,
ਪਹਿਲਾ ਸੂਆ, ਅੱਜ ਚੌਥਾ ਪੰਜਵਾਂ ਦਿਨ, ਬੱਚਾ ਮਗਰ ਬੱਚਾ, ਬੱਚਾ ਮਗਰ।
ਚੌਥਾ ਪੰਜਵਾਂ ਦਿਨ ਆਵੇ ਬੱਚਾ, ਵੱਛਾ ਵੱਛਾ ਜੀ, ਦੋਵੇਂ ਪਿੱਛੇ ਬੱਚੇ ਆ।
ਠੀਕ ਹੈ ਵੀਰੇ, ਕਿੰਨੇ ਕੁ ਦੁੱਧ ਤੇ ਇਸ ਵਕਤ ਬੋਲੇ ਤੋਂ ਬਾਹਰ
ਦੁੱਧ ਇਸ ਟਾਈਮ ਚੌਦਾਂ ਕਹਿ ਦੋ, ਆਪਾਂ ਪੰਦਰਾਂ ਕਹਿ ਦੋ, ਤੇਰਾਂ ਕਿੱਲੋ ਦੀ ਆਪਣੀ ਗਰੰਟੀ ਹੋਊਗੀ।
ਆ? ਠੀਕ ਆ ਜੀ।
ਚੋਣ ਚਾਣ ਠੰਡੀ, ਕੋਈ ਰੱਸਾ ਨਹੀਂ, ਕੋਈ ਕੁਛ ਨਹੀਂ।
ਲਓ ਜੀ, ਠੀਕ ਆ ਜੀ, ਕੋਈ ਰੱਸਾ ਨਹੀਂ, ਠੀਕ ਆ ਜੀ, ਕੋਈ ਵੰਗਾ ਨਹੀਂ, ਇਸੇ ਤਰ੍ਹਾਂ ਕਰਮਾਂ ਵਾਲੀ ਮਿਲਦੀ ਆ।
ਹਾਂਜੀ, ਏਦਾਂ ਹੀ ਬੱਚਾ ਛੱਡੋ,
ਚੌਦਾਂ ਲੀਟਰ ਤੋਂ ਬਾਹਰ ਬਾਹਰ ਕੋਈ ਵੀਰ ਹਜੇ ਬੌਲੇ ਤੋਂ ਬਾਹਰ ਹੀ ਆ ਗਈ ਸਮਝ ਲਓ, ਠੀਕ ਆ ਜੀ।
ਬੋਲਾ ਲਾ ਲਓ, ਦੁੱਧ ਲਾ ਲਓ ਭਾਵੇਂ ਚੌਥਾ ਪੰਜਵਾਂ ਦਿਨ।
ਆ ਕੋਈ ਕੱਚਾ ਦੁੱਧ ਲਾ ਲਓ, ਕੋਈ ਬੌਲਾ ਮੰਨ ਲਏ, ਚੌਦਾਂ ਕਿਲੋ ਤੋਂ ਬਾਹਰ ਬਾਹਰ ਪਲੂਣ ਵੱਛੀ ਆ।
ਹਾਂਜੀ ਹਾਂਜੀ,
ਬਾਕੀ ਚੋਣ ਜਾਣ ਦੀ ਸਾਫ਼ ਆ ਵੀਰ।
ਬਹੁਤ ਜ਼ਿਆਦਾ ਸਾਫ ਜੀ, ਰੱਸੀ ਰੁੱਸੀ ਕੋਈ ਨਹੀਂ, ਏਦਾਂ ਬਹਿ ਨਾ ਛੱਡ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਰੰਗ ਬਾਜ ਆ, ਬਾਕੀ ਬਲੈਕ ਤੇ ਵਾਈਟ ਡੱਬੀ ਵਹਿੜ ਆ, ਨਿਖੜਵਾ ਥਣ ਲੱਗਾ। ਚਲੋ ਮੇਰੇ ਭਰਾ ਕੱਲ ਨੂੰ ਤੁਸੀਂ ਇੱਥੇ ਆਉਣਾ ਵੀ ਹੈ ਕਿਸੇ ਵੀਰ ਨੇ, ਨਿਖੜਵਾ ਥਣ ਆ, ਚਾਰੇ ਥਣ ਦਾ ਗੈਪ ਸਪੇਸ ਚੰਗਾ। ਪੰਜਾਬ ਖੋ ਬੜਾ ਖੋਲ ਕੇ ਕੋਈ ਤੋਰਦੀ ਹੈ ਬਾਹਰ। ਸੋ ਤੋੜ ਕੇ ਦਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ। ਸੋ ਪਹਿਲਾ ਸੂਆ ਪਲੂਣ ਵੱਛੀ ਆ। ਜਿਹੜੇ ਮੇਰੇ ਫਾਰਮਰ ਭਰਾ, ਠੀਕ ਆ ਜੀ, ਹਰੇਕ ਨੂੰ ਹੁੰਦਾ ਵੀ ਚਲੋ ਪਹਿਲਾ ਦੂਜੇ ਸੂਏ ਵੱਛੀ ਮਿਲ ਜੇ ਆਪਾਂ ਨੂੰ। ਵਾਧੇ ਵਾਲਾ ਜਾਨਵਰ ਆ, ਕੋਈ ਮੇਰਾ ਭਰਾ ਪੰਜ ਚਾਰ ਸੂਏ ਲਿਜਾ ਕੇ ਦੁੱਧ ਪੀਊਗਾ, ਚੋਊਗਾ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ, ਲੇਵਾ ਬਿਲਕੁਲ ਕੰਪੈਕਟ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਸੋ ਚੌਦਾਂ ਚੌਦਾਂ ਤੋਂ ਬਾਹਰ ਬਾਹਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ।
ਹਾਂਜੀ, ਤੇਰਾਂ ਕਿਲੋ ਦੀ ਆਪਾਂ ਗਾਰੰਟੀ ਦੇਵਾਂਗੇ।
ਤੇਰਾਂ ਦੀ ਵੀਰਾਂ ਦਾ ਗਾਰੰਟੀ ਤਸੱਲੀ ਦੇ ਦਿਆਂਗੇ। ਉਹ ਭਰਾ ਜਿਹੜੇ ਆਪਣੇ ਆਨਲਾਈਨ ਸੌਦਾ ਮੰਗਾ ਲੈਂਦੇ ਆ, ਠੀਕ ਆ ਜੀ। ਚਲੋ ਕਿਲੋ ਪਾਈਆ ਖੰਡ ਆਪਾਂ ਹਮੇਸ਼ਾ ਕਹਿੰਦੇ ਆ, ਪਹਿਲਾਂ ਹੀ ਘੱਟ ਦੱਸਿਆ ਜਾਵੇ, ਉੱਥੇ ਚੋਵੇ ਮੇਰਾ ਭਰਾ ਤੋਂ ਕਿਲੋ ਪਾਈਆ ਖੰਡ ਵੱਧ ਨਿਕਲੇ ਦੁੱਧ, ਠੀਕ ਆ।
ਵਿਰਲ ਵਿਰਲ ਬਹੁਤ ਜ਼ਿਆਦਾ ਥਾਂ 'ਚ।
ਹਾਂ
ਬੱਚਿਆਂ ਦਾ ਕਾਲ
ਹਾਂ ਕੋਈ ਗੱਲ ਨਹੀਂ। ਲਓ ਜੀ, ਬਾਕੀ ਭਾਂਡੇ ਭੁੰਡੇ ਦੀ ਸਾਫ ਸੁਥਰੀ ਦਿਖਾਈ ਦੇ ਰਹੀ ਹੈ। ਚਲੋ ਸਾਰੇ ਵੀਰਾਂ ਨੇ ਵੇਖ ਕੇ ਚੀਜ਼ ਤਸੱਲੀ ਆਪ ਵੀ ਤੁਸੀਂ ਕਰ ਲਿਆ ਜੀ। ਤੇਰਾਂ ਕਿਲੋ ਦੀ ਗਾਰੰਟੀ ਤਸੱਲੀ। ਹਾਂ ਤੋਰ ਲਓ ਵੀਰੇ, ਇੱਕ ਮਿੰਟ ਤੋਰ ਲਓ ਪੰਜਾਬ। ਹਾਂ ਠੀਕ ਹੈ। ਪੰਜਾਬ ਵੀਰੇ ਕੀ ਡਿਮਾਂਡ, ਕੀ ਮੁੱਲ ਰਹੂਗਾ ਇਹਦਾ?
ਦੇ ਦਈਏ ਪਚਵੰਜਾ ਦੀ।
ਪਚਵੰਜਾ ਦੀ।
ਹਾਂਜੀ,
ਚਲੋ ਹੱਕ ਰੱਖਦੀ, ਚਲੋ ਜਿਹੜੇ ਭਰਾ ਨੇ ਹਮੇਸ਼ਾ ਚਲੋ ਸੀ ਘਰੋਂ ਵੀ ਚੀਜ਼ ਵੇਚੀ ਉਹਨੇ ਵੀ ਰੁਪਈਏ ਵੱਟੇ ਆ ਚੰਗੇ, ਪਰ ਚਲੋ ਵਪਾਰ ਲੈਣ ਦਾ ਕੰਮ ਆਪਾਂ ਬਿਲਕੁਲ ਮਤਲਬ ਨਾ ਮਾਤਰ ਦੀ ਕਮਾਈ ਕਰਕੇ ਜਾਇਜ਼ ਤੋਂ ਜਾਇਜ਼ ਕਿੰਨੇ ਕੁ ਦੀ ਹੁੰਦੀ ਆ?
ਹੱਕ ਵੀ ਆ, ਸਾਫ ਸੁਥਰੀ ਥੱਲੇ। ਹਾਂਜੀ ਹਾਂਜੀ, ਬਵੰਜਾ ਹੀ ਦੇ ਦਈਏ।
ਬਵੰਜਾ ਦੀ
ਹਾਂਜੀ, ਕਿਹੜੀ
ਮਾਰ ਦਈਏ, ਘਰ ਕੁਰ ਕੇ ਲੈਸ ਦੇ ਦਈਏ।
ਪੂਰੇ ਪੰਜਾਹ ਦੀ ਪਹੁੰਚ ਜਾਓ, ਜੇ ਘਰੋਂ ਕਹਿੰਦੇ ਕੱਢਣੀ ਸੰਤਾਲੀ ਹਜ਼ਾਰ ਦੀ ਦੇ,
ਆਹ ਲਓ ਜੀ, ਇੱਥੇ ਆਣ ਕੇ ਲੈ ਜਾਓਗੇ ਤੇ ਇੰਨਾ ਕੁ ਮਾਨਤਾਨ ਕਹਿ ਲਓ, ਚਾਹੇ ਉਹ ਖਰਚਾ ਹੀ ਬਚ ਜਾਊਗਾ, ਠੀਕ ਆ ਜੀ। ਕਿਸੇ ਭਰਾ ਨੇ ਚਲੋ ਤੇਲ ਭਾੜੇ ਤੇ ਲੈ ਆਉਣੀ ਦੀ ਚੀਜ਼ ਆ, ਕਿਸੇ ਨੇ ਕਿਰਾਏ ਤੇ ਲਿਆਉਣੀ ਭਾੜੇ ਤੇ, ਕਿਸੇ ਨੇ ਤੇਲ ਪਾਣੀ ਪਾ ਕੇ ਲੈ ਆਉਣੀ ਆ, ਤਾਂ ਸੰਤਾਲੀ ਹਜ਼ਾਰ ਦੀ ਇੱਥੋਂ ਮਿਲ ਜੂਗੀ, ਉਹਦੇ ਚੋਂ ਵੀ ਛੋਟਾਂ ਹੋ ਜਾਣਗੀਆਂ।
ਉਹ ਚੋਂ ਮਾਨਤਨ ਕਰਦਾ ਪੰਜਾਹ। ਹਾਂਜੀ,
ਮੰਗਾਉਣੀ ਚਾਹੁੰਦੇ ਹੋ ਬਿਲਕੁਲ
ਜੇ ਮੰਗਾਓਗੇ ਉਣੰਜਾ ਦੀ, ਉਦਾਂ ਛਿਆਲੀ ਦੀ।
ਆਹ ਉਦਾਂ ਛਿਆਲੀ ਦੀ, ਠੀਕ ਹੈ ਭਰਾ।
ਜਾਓ ਹੋਰ ਦੱਸੋ। ਆਹ ਮਾਨਤਨ ਆਪਾਂ।
ਲਓ ਵੀ ਉਣੰਜਾ ਹਜ਼ਾਰ ਦੀ ਪਹੁੰਚ, ਛਿਆਲੀ ਹਜ਼ਾਰ ਦੀ ਇੱਥੇ ਆਣ ਕੇ ਲੈ ਜਾਓਗੇ।
ਹਾਂਜੀ,
ਇੱਧਰ ਸੈਕਿੰਡ ਨੰਬਰ ਤੇ ਵੀਰ, ਇਹਦਾ ਕੀ ਵੇਰਵਾ ਜੇ?
ਇਹ ਦੂਜੇ ਸੂਏ ਵੱਛੀ ਸੂਈ ਹੈ ਜੀ, ਚੌਥਾ ਪੰਜਵਾਂ ਦਿਨ ਜੇ ਇਹਦੇ ਵੀ।
ਦੂਜਾ ਸੂਬਾ। ਲਓ ਜੀ, ਚੌਥਾ ਪੰਜਵਾਂ ਦਿਨ ਜਾਂਦਾ ਇਹਨੂੰ ਵੀ, ਦੂਜਾ ਸੂਬਾ, ਛਿੱਗੀ ਆ, ਮਗਰ ਇਹਦੇ ਵੀ ਬੱਚਾ।
ਛਿੱਗੀ ਮੂੰਹੋਂ ਜੇ। ਹਾਂਜੀ, ਵੱਛਾ।
ਬਾਕੀ ਇੱਥੋਂ ਜਸ਼ਨ ਇੱਕ ਵਾਰੀ ਥਣ ਵਿਖਾ ਇਹ।
ਇਹ ਜਰਸੀ ਦਾ ਤੇ ਐਚ ਐਫ ਦਾ ਕਰਾਓ ਜੀ।
ਹਾਂ, ਸੋ ਕ੍ਰਾਸ ਬਰੀਡ ਆ। ਬਾਕੀ ਚਲੋ ਹੁਣ ਸਿਆਲੀ ਦਿਹਾੜੇ ਆ, ਕੱਲ ਨੂੰ ਗਰਮੀ ਦੇ ਵਿੱਚ ਵੀ ਵਾਧੇ ਵਾਲੀ ਆ। ਰੋਕ ਰੋਕ ਦਾ ਥਣ ਲੱਗਾ। ਬਾਕੀ ਵਿਰਲ ਵੁਰਲ ਚਾਰੇ ਥਣਾਂ ਦੇ ਵਿੱਚ ਮੇਰੇ ਭਰਾ ਵੇਖੋ, ਥਣ ਹੀ ਬੜਾ ਸਪੈਸ਼ਲ ਲੱਗਾ, ਠੀਕ ਆ ਕਰਮ ਵਾਲੀ ਨੂੰ। ਕਿੰਨਾ ਇਸ ਵਕਤ ਇਹਦੇ ਥੱਲੇ?
ਦੁੱਧ ਲਾ ਲਓ, ਬੋਲਾ ਲਾ ਲਓ, ਪੰਦਰਾਂ ਸੋਲਾਂ ਕਿਲੋ ਦੇ ਗੇੜ ਹੈਗਾ ਜੋ।
ਪੰਦਰਾਂ ਸੋਲਾਂ ਵੀ ਵਧੀਆ ਚੰਗਾ ਹਨਾ।
ਹਾਂਜੀ, ਵਧੀਆ ਐ ਬਿਲਕੁਲ, ਚੋਣ ਚਾਨ ਓਕੇ, ਇਹਨੂੰ ਰੱਸੀ ਨਹੀਂ ਪਾਉਣੀ, ਕੁਛ ਨਹੀਂ, ਏਦਾਂ ਹੀ ਬਹਿ ਜਾਣਾ ਥੱਲੇ।
ਹਾਂ ਠੀਕ ਆ ਜੀ, ਕੋਈ ਵੰਗਾ ਨਹੀਂ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਵੀ ਠੰਡੀ ਧੀਰੀ ਆ ਕਰਮਾਂ ਵਾਲੀ, ਚੋਣ ਚਾਣ ਚੰਗੀ ਆ।
ਹਾਂਜੀ,
ਪੰਦਰਾਂ ਸੋਲਾਂ ਕਿਲੋ ਇਹਦੇ ਥੱਲੇ ਦੁੱਧ ਮੰਨ ਲਿਓ, ਕੋਈ ਕੱਚਾ ਦੁੱਧ ਮੰਨ ਲਿਓ, ਠੀਕ ਆ ਜੀ।
ਹਾਂ,
ਸੋ ਤਾਜੀ ਸੂਈ ਆ, ਫੇਸ ਕੁਆਲਿਟੀ ਚੈੱਕ ਕਰਾ ਦਿਓ ਭਰਾਵਾਂ ਨੂੰ, ਠੀਕ ਆ ਜੀ। ਹਾਂ, ਸੋ ਜਰਸੀ ਐਚ ਐਫ ਦਾ ਕ੍ਰੋਸ ਇਹ ਆਂਗਾ, ਠੀਕ ਆ। ਲੰਬਾਈ ਲੰਬੂਈ ਬੈਠ ਦੀ ਚੰਗੀ ਆ, ਥਣ ਥੁਣ ਬਹੁਤ ਵਧੀਆ ਥਣ।
ਥਣ ਵੇਖੋ ਲੱਗਾ ਤੁਸੀਂ।
ਵੈਸੇ ਵਹਿੜਾ ਆਪਾਂ ਵੇਖਦੇ ਆ, ਥਣ ਥੁਣ ਬੜਾ ਘੱਟ ਵੇਖਦੇ ਆ ਇਹੋ ਜਿਹਾ ਵਹਿੜਾਂ ਨੂੰ ਲੱਗਾ, ਮੱਝਾਂ ਨਾਲ ਦਾ ਥਣ ਆ, ਠੀਕ ਆ।
ਹਾਂਜੀ,
ਬਾਕੀ ਪੰਜਾਬ ਵੀਰ ਕਿਸੇ ਰਕਮ ਦੀ ਭੂਰ ਛੱਟੇ ਵਾਲੀ ਦਿਖਾਈ ਤੇ ਨਹੀਂ ਦਿੱਕਤ?
ਨਾ ਨਾ ਗਾਰੰਟੀ ਹੋਊ ਆਪਣੀ ਜੀ, ਰੋਜ਼ ਮਾਲ ਲੈਣਾ ਦੇਣਾ।
ਠੀਕ ਆ ਜੀ, ਆਹ ਲਓ ਜੀ, ਕਿਉਂਕਿ ਰੂਟੀਨ ਦੇ ਵਿੱਚ ਹੀ ਚਲੋ ਵੀਰ ਹੁਣੀ ਲਿਆਉਂਦੇ ਆ ਤੇ ਲਿਆ ਕੇ ਸੇਲ ਕਰਦੇ ਆ। ਚਲੋ ਮਾੜਾ ਪਸ਼ੂ ਪਹਿਲਾਂ ਨਹੀਂ ਖਰੀਦਿਆ ਜਾਂਦਾ ਹੈਗਾ, ਵਪਾਰ ਲੈਣ ਦਾ ਕੰਮ ਆ, ਜਿਹੜਾ ਪਸ਼ੂ ਮਾੜਾ ਖਰੀਦਿਆ ਜਾਵੇ ਫਿਰ ਉਹ ਕਾਹਦੀ ਵਪਾਰ ਲੈਣਾ। ਵੀਰਾਂ ਦਾ ਪਹਿਲਾਂ ਤਸੱਲੀਆਂ ਆਪਦੀਆਂ ਪੂਰੀਆਂ ਕਰਕੇ ਖਰੀਦਣਾ। ਵਿਖਾ ਦਿਓ ਮਾੜਾ ਜਿਹਾ ਹੱਥ ਹੁੱਥ ਫੇਰ ਕੇ, ਜਸ਼ਨ ਲੱਗ ਗਿਆ ਵਿਖਾ ਭਰਾਵਾਂ ਨੂੰ ਮਾੜਾ ਜਿਹਾ ਇੱਕ ਵਾਰੀ, ਠੀਕ ਆ ਜੀ। ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਇਹਦੇ ਥੱਲੇ ਇਸ ਵਕਤ ਦੁੱਧ
ਦੁੱਧ ਲਾ ਲਓ ਭਾਵੇਂ ਬੋਲਾ ਲਾ ਲਓ, ਮਰਜੀ ਉਹਦੀ, ਚੌਥਾ ਦਿਨ ਸੂਈ ਨੂੰ।
ਆ, ਵੀ ਚੌਥਾ ਦਿਨ ਜਾਣ ਡਿਆ ਅੱਜ, ਠੀਕ ਆ ਜੀ।
ਹਾਂਜੀ,
ਸੋ ਬੋਲੇ ਬੂਲੇ ਤੋਂ ਕਈ ਨਾ ਪਸ਼ੂ ਚਲੋ ਬਾਹਰ ਹੀ ਨਿਕਲ ਡਿਆ ਜੇ।
ਠੀਕ ਹੈ ਜੀ। ਲਓ ਜੀ, ਬਹੁਤ ਕਮਾਲ ਦਾ ਥਣ ਲੱਗਾ, ਠੀਕ ਆ ਜੀ। ਸੋ ਆਪਾਂ ਨਾਰਮਲੀ ਗੱਲ ਕਰਦੇ ਨੇ ਵੀ ਜ਼ਿਆਦਾਤਰ ਘਰਾਂ ਦੇ ਵਿੱਚ ਆਪਣੀਆਂ ਭੈਣਾਂ ਚਵਾਈ ਕਰਦੀਆਂ ਨੇ, ਹਮੇਸ਼ਾ ਹੀ ਹੁੰਦਾ ਵੀ ਜਿਹੜੀ ਚਵਾਈ ਸੌਖੀ ਹੋ ਜੇ ਤੇ ਜਲਦੀ ਹੋ ਜੇ। ਥਣ ਬਿਲਕੁਲ ਹੱਥੀ ਮੁੱਠੀ ਵਾਲਾ ਤੇ ਚੋਣ ਪੋਲੀ ਆ ਤੇ ਗਰਲ ਗਰਲੀ ਆ ਵੀਰਾਂ ਦਾ ਵੀ ਚੋਣ ਚਾਣ ਦੇ ਵਿੱਚ ਕੋਈ ਦਿੱਕਤ ਨਹੀਂ ਗੀ।
ਗਰਲ ਕੋਲਾ ਨਾ ਰੱਸੀ ਪਾਉਣੀ ਇਹਨੂੰ ਕੋਈ।
ਆ ਕੋਈ ਰੱਸੀ ਨਹੀਂ, ਕੋਈ ਵੰਗਾ ਨਹੀਂ, ਕੋਈ ਨਿਆਣਾ ਨਹੀਂਗਾ, ਠੀਕ ਆ ਜੀ। ਤੇ ਆਹ ਬਾਕੀ ਲੇਵੇ ਦਾ ਡਿਜ਼ਾਈਨ ਆ। ਅੱਗੋਂ ਤੁਸੀਂ ਵੇਖੋਗੇ ਸਟਾਰਟਿੰਗ ਧੁੰਨ ਵਾਲੀ ਸਾਈਡ ਤੋਂ ਤਾਂ ਬਿਲਕੁਲ ਪੱਟਾਂ ਦੇ ਸਾਹਮਣੇ ਦੇ ਵਿਚਕਾਰ ਫਿਕਸ ਲੇਵਾ।
ਆ ਨਾੜੂਆ ਨਾਲ ਜੋ ਜੀ।
ਹਾਂ ਜਸ਼ਨ ਕਰਾ ਦਿਓ ਚੈੱਕ ਇਧਰ, ਠੀਕ ਆ। ਆਹ ਨਾੜੂ ਨਾਲ ਆ ਬੱਚੇ ਦੇ। ਹੈਂ, ਸੋ ਚੌਥਾ ਦਿਨ ਆ, ਚੌਂਕ ਦਿਨਾਂ ਦਾ ਬੱਚਾ, ਮਗਰ ਬੱਚਾ ਮੇਲ ਕਾਫ ਆ। ਤੇ ਇਹ ਪੰਜਾਬ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਹਾਂਜੀ, ਮੈਂ ਨਾ ਦੇ ਰਹੀ ਹੈ ਪੈਂਹਠ ਦੀ।
ਹੂੰ ਚਲੋ ਸੋਲਾਂ ਕਿਲੋ, ਪੰਦਰਾਂ ਸੋਲਾਂ ਕਿਲੋ ਦੁੱਧ ਆ, ਪੈਂਹਠ ਦਾ ਹੱਕ ਵੀ ਰੱਖਦੀ ਆ।
ਦੁੱਧ ਹੈਗਾ ਜੇ ਕਰੂਗੇ ਦੁੱਧ ਤੇ ਹੋਰ ਨਾਲ ਥਣ ਤੋਂ ਚੰਗਾ ਲੱਗਾ।
ਆ ਆ ਪਰ ਕਰਕੇ ਜਾਇਜ਼ ਦੇ ਦਈਏ, ਕੋਈ ਪੈਂਹਠ ਨਹੀਂ ਤੇ ਕੋਈ ਬਾਹਠ ਨਹੀਂ, ਸੱਠੋਂ ਅੰਦਰ ਕੀ ਕਰਦੇ ਆ?
ਪੂਰੇ ਸੱਠ ਦੀ ਪਹੁੰਚ ਜੋ, ਤੇ ਜੇ ਇੱਥੋਂ ਕੋਈ ਖੜਦਾ ਸਤਵੰਜਾ ਹਜ਼ਾਰ ਦੀ ਦੇ ਦਾਂ।
ਆ ਆ ਸਤਵੰਜਾ ਦੀ। ਲਓ ਵੀ ਹਾਂ, ਇੱਥੋਂ ਆਣ ਕੇ ਲੈ ਜਾਂਦੇ, ਉਹਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਸਤਵੰਜਾ ਹਜ਼ਾਰ ਦੇ ਵਿੱਚੋਂ ਵੀ।
ਹਾਂਜੀ, ਉਹ ਚੋਂ ਮਾਨਤਨ ਕਰਦਾ। ਹੱਕ ਵੀ ਰੱਖਦੀ ਭਾਵੇਂ ਪੈਂਹਠ ਦੀ ਵੇਚ ਲੈਂਦੇ ਵੱਛੀ, ਚਲੋ ਹੁਣ ਆਨੇ ਮਾਨਤਾ ਨਾਲ ਦੇ ਦਈਏ, ਵੈੜ ਬਹੁਤ ਸੁਥਰੀ ਹੈ।
ਹਾਂ ਹਾਂ ਵੇਖੋ ਮੇਰਾ ਭਰਾ ਭਾਂਡਾ, ਆਹ ਵੇਖੋ, ਠੀਕ ਆ ਜੀ। ਸੋ ਕਾਫੀ ਸੋਹਣੀ ਵੈੜ ਆ, ਸਤਵੰਜਾ ਹਜ਼ਾਰ ਦੀ ਘਰੋਂ ਜਾਂਦੀ ਰਹੂਗੀ। ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੈ ਤੇ ਕਿੰਨੇ, ਸੱਠ ਦੀ ਕਿ ਉਨਾਹਠ ਦੀ?
ਨ- ਘਰੇ ਘਰੇ ਸਤਵੰਜਾ ਦੀ, ਪੂਰੇ ਸੱਠ ਦੀ ਜੇ ਪਹੁੰਚ ਕਰੀਏ ਸੌ ਮੀਟਰ।
ਆ ਤੇ ਜੇ ਆਨਲਾਈਨ? ਠੀਕ ਹੈ ਭਰਾ।
ਹਾਂਜੀ,
ਲਓ ਜੀ, ਪੂਰੇ ਸੱਠ ਦੀ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ, ਠੀਕ ਆ।
ਉਹ ਚੋਂ ਮਾਨਤਨ ਕਰਦਾ ਕੋਈ ਗੱਲ।
ਮਾਣ ਤਾਂ ਉਹਦੇ ਵਿੱਚੋਂ ਵੀ ਹੋ ਜਾਊਗਾ। ਸੋ ਚੋਣ ਗਰੰਟੀ ਤਸੱਲੀ ਇਹ ਰਹੂਗੀ ਵੀ ਚੋਣ ਚਾਣ ਦੀ ਚੰਗੀ ਆ, ਭੂਰ ਛੱਟੇ ਦੀ ਥਣਾਂ ਦੀ ਬਾਤ ਘੱਟਦੀ, ਉਹ ਗਰੰਟੀ ਤਸੱਲੀ ਰਹੂਗੀ।
ਭੂਰ ਛਿੱਟੇ ਦੀ ਆਪਣੀ ਉਹ ਬਾਅਦ ਘੱਟ ਦੀ ਗਰੰਟੀ।
ਤਾਂ ਬੇਧੁੜਕ ਮੇਰਾ ਭਰਾ ਸੌਦਾ ਕਰ ਲਿਆ। ਤੇ ਜਸ਼ਨ ਇੱਕ ਵਾਰੀ ਭਰਾਵਾਂ ਨੂੰ ਫਿਰ ਲਾ ਕੇ ਵਿਖਾ ਦੇ ਵੀ ਦੂਰੋਂ ਨੇੜਿਓਂ ਕਿਸੇ ਨੇ ਫੈਸਲਾ ਲੈਣਾ, ਮੇਰੇ ਭਰਾ ਸੌਖਾ ਈਜ਼ੀਲੀ ਜਿਹੜਾ ਇੱਕ ਡਿਸਾਈਡ ਕਰ ਸਕਣ ਵੀ ਚੌਂ ਕੰਨੀਆਂ ਤੋਂ ਕਰਮ ਵਾਲੀ ਪੂਰੀ ਆ, ਠੀਕ ਆ।
ਹਾਂ ਨੂੰ
ਓਕੇ ਜੀ, ਠੀਕ ਆ। ਇੱਕ ਇੱਧਰ ਨੈਕਸਟ ਆਪਾਂ ਵਿਖਾ ਦਈਏ ਵੀਰਾਂ ਨੂੰ, ਠੀਕ ਆ ਜੀ। ਝੋਟੀ ਇਹ ਵੀ ਤਾਜੀ ਸੂਈ ਆ, ਨਾੜੂ ਤੇ ਬੱਚਾ, ਕੱਲ ਹੀ ਸੂਈ ਆ।
ਇਹ ਕੱਲ ਦੀ ਸੂਈ ਜੋ। ਹਾਂਜੀ, ਕੱਟਾ ਕੱਟਾ ਇਹ ਵੀ।
ਕੀ ਮਗਰ ਕੱਟਾ ਇਹਦੇ? ਮਗਰ ਇਹਦੇ ਕੱਟਾ ਮੇਲ ਆ। ਬਾਕੀ ਹੈ ਸੂਬਿਆਂ ਚ ਕਿਵੇਂ ਆ?
ਸੂਆ ਤੀਸਰਾ ਉਹਨਾਂ ਆਖਿਆ ਜੋ, ਆਪਦੀ ਸਮਝ ਲਾ ਲਓ, ਬਾਕੀ ਕੋਈ ਆਪਾਂ ਨਹੀਂ ਕਹਿੰਦੇ।
ਤੀਜਾ ਹੀ ਸੂਬਾ। ਠੀਕ ਹੈ, ਠੀਕ ਹੈ। ਇਹ ਆਪਣੇ ਵੀਰ ਪੰਜਾਬ ਦੋ ਤਿੰਨ ਕੁ ਚਵਾਈਆਂ ਕਰਤੀਆਂ ਦੀਆਂ, ਠੀਕ ਆ ਜੀ।
ਇਹ ਦੋ ਚਵਾਈਆਂ ਹੋਈਆਂ ਨੇ, ਤਿੰਨ
ਵੀ ਬੋਲੇ ਬੂਲੇ ਤੋਂ ਸਾਫ਼ ਤਕਰੀਬਨ ਹੋਈ ਆ ਨਾ, ਅੱਠ ਕਿਲੋ ਬੋਲਾ ਹੈ ਹਨਾ, ਅੱਠ ਜਾਂ ਅੱਠ ਤੋਂ ਪਲੱਸ ਵੀਰਾਂ ਦਾ ਬੋਲਾ ਇਹਦੇ ਥੱਲੇ।
ਉਹੀ ਅੱਠ ਕਿਲੋ ਬੋਲਾ ਉਹਨਾਂ ਕੋਲ। ਹਾਂਜੀ, ਚੋਂ ਚਾਂ ਬਾਹਲੀ ਪੋਲੀ।
ਆਹ ਦੇਖੋ ਜੀ, ਠੀਕ ਆ, ਆਹ ਚੈੱਕ ਕਰਾ ਦਿਓ, ਠੀਕ ਆ ਜੀ। ਬਾਕੀ ਬੋਲੇ ਤੋਂ ਸਾਫ਼ ਹੋਈ ਆ ਚਵਾਈ, ਬਿਲਕੁਲ ਤਕਰੀਬਨ ਪਤਾ ਲੱਗ ਹੀ ਜਾਂਦੀ ਹੈ। ਚਲੋ ਇੱਕ ਅੱਧੇ ਟਾਈਮ ਦੀ ਚਵਾਈ ਕੀਤੀ ਹੋਵੇ ਤਾਂ ਫੇਰ ਆਪਾਂ ਕਹਿ ਸਕਦੇ ਹਾਂ ਵੀ ਕੋਈ ਦੋ ਤਿੰਨ ਕਿਲੋ ਬੋਲਾ ਚੋਇਆ, ਅੱਠ ਕਿਲੋ ਬੋਲੇ ਤੋਂ ਬਾਹਰ-ਬਾਹਰ।
ਨਹੀਂ ਨਹੀਂ, ਅੱਠ ਕਿਲੋ ਬੋਲਾ ਹੋਊਗਾ, ਅੱਠ ਤੋਂ ਬਾਹਰ ਹੀ ਉਹ ਅੱਠ ਗਿਣੋ ਤੁਸੀਂ।
ਹਾਂਜੀ ਠੀਕ ਆ ਜੀ, ਅੱਠ ਕਿਲੋ ਤੋਂ ਬਾਹਰ-ਬਾਹਰ ਬੋਲਾ, ਕਿਉਂਕਿ ਤਾਂ ਹੀ ਆਪਾਂ ਸਟਾਰਟਿੰਗ ਤੋਂ ਵਿੱਚ ਪੁੱਛ ਲਿਆ ਵੀਰ ਨੂੰ ਵੀ ਤਿੰਨ ਚਵਾਈਆਂ ਕੀਤੀਆਂ ਨੇ, ਬੋਲੇ ਚੋਂ ਸਾਫ਼ ਹੋਈ ਆ ਤੇ ਅੱਠ ਹੀ ਕਿਲੋ ਬੋਲਾ ਹੈ। ਕੱਦ ਢਾਂਚਾ ਇੱਕ ਵਾਰੀ ਪੂਰਾ ਤਸੱਲੀ ਨਾਲ ਇਹਦਾ ਜਸ਼ਨ ਚੈੱਕ ਕਰਾ ਭਰਾਵਾਂ ਨੂੰ। ਸਿੰਗਲ ਹੱਡੀ ਆ, ਪਿੱਠ ਪੂਰਾ ਸੋਹਣਾ, ਬਰੀਕ, ਬਿਲਕੁਲ ਪਤਲਾ ਪਿੰਡਾ, ਪੱਧਰੀ ਪੁੱਤਰੀ ਬਹੁਤ ਆ ਬੈਕ ਸਾਈਡ ਤੋਂ।
ਚਲੋ ਇਹਨਾਂ ਆਰਾਂ ਤੋਂ ਭੈਣ ਭਰਾਵਾਂ ਨੇ ਆਪਣੇ ਜੱਜਮੈਂਟ ਕਰਨੀ ਹੁੰਦੀ ਆ ਵੀ ਕੋਈ ਸਾਈਡ ਤੇ ਜਾਂ ਕੋਈ ਮਤਲਬ ਕਿ ਬਾਈ ਦਾ ਰੌਲਾ ਹੋਵੇ ਤੇ ਚਲੋ ਥਣਾਂ ਦੀ ਵਾਧ ਘੱਟ ਫੇਰ ਮਹਿਸੂਸ ਹੁੰਦੀ ਆ। ਵੈਸੇ ਚਲੋ ਜੇ ਪਸ਼ੂ ਪੱਧਰ ਵਿਖਾਈ ਦੇ ਰਿਹਾ ਤੇ ਚਲੋ ਉਮੀਦ ਨਹੀਂ ਕੀਤੀ ਜਾਂਦੀ ਕੋਈ ਵੀ ਧਾਰਾਂ ਦੀ ਵਾਧ ਘੱਟ ਹੋਊਗੀ।
ਅਜੇ ਲੱਪਾ ਲੁੱਪਾ ਲੱਗਾ ਤੁਹਾਨੂੰ ਪਤਾ ਲੱਪਾ ਦੇ ਵਿੱਚ।
ਹਾਂ ਬਿਲਕੁਲ ਬਿਲਕੁਲ।
ਹਾਂਜੀ,
ਸੋ ਬੱਚੇ ਦਾ ਕਰਦੀ ਹੈ ਕਿਉਂਕਿ ਨਿਊ ਬੋਰਨ ਆ ਬੱਚਾ ਮਗਰ, ਜਿਹੜਾ ਬੱਚੇ ਵਾਲਾ ਪਸ਼ੂ ਤਮਾ ਕਰਦਾ, ਸੱਜਰ ਤਾਜੀ ਸੂਈ ਆ। ਲੇਵੇ ਭਾਂਡੇ ਦੀ ਕਰਮਾਂ ਵਾਲੀ ਜਿੰਨੇ ਵੀ ਆ ਸਾਫ ਸੁਥਰੀ ਆ। ਚਲੋ ਕਿਸੇ ਭਰਾ ਨੇ ਕੱਲ ਨੂੰ ਇੱਥੇ ਆਣ ਕੇ ਚੀਜ਼ ਵੇਖਣੀ ਆ, ਚੋ ਕੇ ਵੇਖਣੀ ਆ, ਕੋਈ ਇਹ ਨਹੀਂ ਹੋਊਗਾ ਵੀ ਠੀਕ ਆ ਜੀ ਕੋਈ ਧਾਰਾਂ ਦੀ ਵਾਧ ਘਾਟ ਜਾਂ ਕੋਈ ਭੂਰ ਛਿੱਟਾ ਨਜ਼ਰ ਆਵੇ ਕਿਸੇ ਨੂੰ। ਬਹਿਣੀ ਵਾਲੇ ਪਾਸਿਓਂ ਬਹਿ ਕੇ ਵਿਖਾ ਦਿਓ ਚੰਗੀ ਤਸੱਲੀ ਨਾਲ। ਆ ਲੈ ਆ ਲੈ,
ਆਹ ਥਣ ਬਹੁਤ ਸੋਹਣਾ ਲੱਗਾ।
ਠੀਕ ਆ। ਬਾਕੀ ਵੀਰ ਪੰਜਾਬ ਮਤਲਬ ਚਲੋ ਸੂਈ ਸਵਾਈ ਆ ਮੱਝ, ਮਤਲਬ ਪ- ਪਸਮਾ ਪਸਮੂ ਇੱਕੇ ਟਾਈਮ ਹੀ ਲਾਉਂਦੀ ਸੁੱਟਦੀ ਬਿਲਕੁਲ।
ਐ ਇੱਕੇ ਵਾਰਾਂ ਜੀ ਆਪਣੇ ਘਰੇ ਸੂਈ ਆਪਦੇ ਕੋਲ।
ਠੀਕ ਹੈ ਭਰਾ, ਠੀਕ ਆ ਜੀ।
ਹਾਂਜੀ, ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ, ਜੇਰ ਤੱਕ ਦੀ ਗਾਰੰਟੀ ਹੋਊਗੀ।
ਆਹ ਦੇਖੋ, ਹਾਂ
ਹੋਰ ਦੱਸੋ।
ਹਾਂ ਹਾਂ ਠੀਕ ਆ ਜੀ। ਇਹਦਾ ਮੁੱਲ ਪੰਜਾਬ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ ਅੱਜ?
ਮੁੱਲ ਤੇ ਇਹਦਾ ਲੱਖ ਹੀ ਕਰਦੇ ਆ, ਪਚਾਨਵੇਂ ਦੇ ਦਈਏ।
ਹਾਂ ਪਚਾਨਵੇਂ ਦੀ ਵੀ ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਚਲੋ ਲਵੇਰਾ ਜਾਵੇ ਕਿਸੇ ਭੈਣ ਭਰਾ ਦੇ ਘਰੇ ਹਨਾ।
ਹਾਂਜੀ, ਬਾਨਵੇਂ ਦੀ ਦੇ ਦਾਂਗੇ, ਬਾਨਵੇਂ ਦੀ ਪਹੁੰਚ ਕਰ ਦਾਂਗੇ।
ਬਾਨਵੇਂ ਦੀ, ਠੀਕ ਹੈ ਭਰਾ।
ਹਾਂਜੀ
ਲਓ ਵੀ ਬਾਨਵੇਂ ਹਜ਼ਾਰ ਦੀ ਵੀਰਾਂ ਦਾ ਪਹੁੰਚ ਕਰ ਦਿਆਂਗੇ, ਠੀਕ ਆ।
ਹਾਂਜੀ,
ਪਹੁੰਚ ਬਾਨਵੇਂ ਦੀ ਆ। ਜੇ ਕੋਈ ਇੱਥੇ ਕੋਈ ਸੱਜਣ ਆ ਕੇ ਟਰਾਈ ਮਾਰ ਲੇ ਵੀ ਲੈ ਜੇ ਆਪ।
ਇੱਥੋਂ ਲੈ ਜਾਓ, ਦੋ ਘੱਟ ਹੀ ਦੇ ਦਾਂਗੇ, ਨੱਬੇ ਤੋਂ।
ਨੱਬਿਓਂ ਅਠਾਸੀ ਦੀ, ਲਓ ਵੀ ਅਠਾਸੀ ਹਜ਼ਾਰ ਦੀ, ਠੀਕ ਆ ਜੀ।
ਹਾਂਜੀ, ਅਠਾਸੀ ਦੇ ਦਾਂਗੇ,
ਕਿਉਂਕਿ ਸੌ ਕਿਲੋਮੀਟਰ ਚੀਜ਼ ਜਾਣੀ ਆ, ਤਿੰਨ ਹਜ਼ਾਰ ਪੈਂਤੀ ਸੌ ਬੱਤੀ ਸੌ ਕਿਰਾਇਆ ਚੜ ਜਾਂਦਾ, ਠੀਕ ਆ ਜੀ।
ਇੱਥੇ ਤੇ ਦੋ ਘੱਟ ਦੇ ਦਾਂਗੇ, ਅਠਾਸੀ।
ਤੇ ਅਠਾਸੀ ਹਜ਼ਾਰ ਦੀ ਵੀਰਾਂ ਦਾ ਦੇ ਦਿਆਂਗੇ, ਨੱਬਿਓਂ ਦੋ ਘੱਟ ਅਠਾਸੀ ਹਜ਼ਾਰ ਦੀ ਅੱਜ ਤੁਹਾਨੂੰ ਇਹ ਮੱਝ ਮਿਲ ਜੂਗੀ। ਬਾਕੀ ਮੈਂਹ ਚੰਗੀ ਆ, ਸਾਫ ਸੁਥਰੀ ਆ।
ਮੱਝ ਚੰਗੇ, ਲੱਪਾ ਲੁੱਪਾ ਚੁੱਕ ਜਾਣਾ, ਤੁਹਾਨੂੰ ਪਤਾ ਇਸ ਚੀਜ਼ ਦਾ, ਥੱਲਾ ਥੁੱਲਾ ਸੋਹਣਾ ਸਾਫ ਸੁਥਰੀ ਆ।
ਹਾਂ ਬਸ ਬਸ, ਹਾਂ
ਹਾਂਜੀ,
ਠੀਕ ਹੈ ਜੀ। ਸੋ ਇਹ ਅੱਜ ਦੋ ਸੌ ਤਿੰਨ ਹੀ ਐਨੀਮਲ ਨੇ ਵੀਰ ਪੰਜਾਬ ਦੇ ਕਿੱਲੇ ਤੇ, ਤਾਂ ਤਿੰਨੇ ਤਾਜ਼ੇ ਸੂਏ ਆ, ਤਕਰੀਬਨ ਦੋ ਦੋ ਚੌਂ ਚੌਂ ਦਿਨਾਂ ਦੇ ਵਿੱਚ ਸੂਆ।
ਤਿੰਨੇ ਤਾਜ਼ੇ ਸੂਏ
ਵਹਿੜਾਂ ਵੀ ਦਿਖਾਤੀਆਂ ਨੇ, ਸਾਫ ਸੁਥਰੇ ਭਾਂਡੇ ਆ, ਇੱਕ ਮੱਝ ਵਿਖਾਤੀ ਆ ਭਰਾਵਾਂ ਨੂੰ। ਤਿੰਨ ਨਾਗ ਆ, ਜਾਇਜ਼ ਰੇਟ ਆ ਚੱਲ ਬਿਲਕੁਲ। ਬਾਕੀ ਆਪਾਂ ਪੰਜਾਬ ਜਾਇਜ਼ ਬਿਲਕੁਲ ਗੱਲ ਕਰਦੇ ਹੁੰਦੇ ਆ ਵੀ ਸਾਫ ਸੁਥਰਾ ਜਾਨਵਰ ਆ, ਵੈਸੇ ਵੀ ਚਲੋ ਦੋ ਚਾਰ ਹਜ਼ਾਰ ਮਹਿੰਗਾ ਮਿਲੇ ਤਾਂ ਸਾਫ ਸੁਥਰੇ ਲਵੋ ਹਨਾ।
ਆਹ ਸਾਫ ਹੁਣ ਵੇਖ ਲਓ, ਕੋਈ ਕਮੀ ਨਹੀਂ ਨੇ, ਬਾਈ ਸ਼ਾਈ ਰਾਤ ਦੀਆਂ ਹੁੰਦੀਆਂ ਮਿਲਦੀਆਂ ਮਿਲਦੀਆਂ।
ਤੇ ਹਾਂ ਮੱਝ ਪੰਜਾਹ ਹਜ਼ਾਰ ਦੀ ਵੀ ਮਿਲਦੀ ਆ, ਮੱਝ ਲੱਖ ਦੀ ਵੀ ਆ, ਮੱਝ ਡੂਢ ਦੋ ਲੱਖ ਦੀ ਵੀ, ਦਸ ਲੱਖ ਦੀ ਵੀ ਆ।
ਹਾਂਜੀ,
ਤੇ ਬਾਕੀ ਜਿੱਥੋਂ ਵੀ ਚਲੋ ਕਿਸੇ ਭਰਾ ਨੇ ਜਿੰਨੀ ਕੁ ਰੇਂਜ ਲਾਉਣੀ ਆ ਪੈਸਿਆਂ ਦੀ, ਉਸ ਅਕੋਰਡਿੰਗ ਪਸ਼ੂ ਰਲਦਾ ਮਿਲਦਾ ਮਿਲ ਜੇ, ਉਹਨਾਂ ਨੂੰ ਜਾਇਜ਼ ਮਿਲ ਜੇ, ਸਾਫ ਸੁਥਰਾ ਮਿਲ ਜੇ, ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਤੇ ਪੰਜਾਬ ਇੱਕ ਨੰਬਰ ਵੀਰੇ ਕਰ ਦਈਏ ਸਾਂਝੇ ਨਾ।
ਅੱਸੀ ਪੰਜ ਛਿਆਲੀ ਇਕਾਹਠ ਸੱਤ ਸੌ ਤਿੰਨ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਇਹ ਨੰਬਰ ਨੇ ਵੀਰ ਪੰਜਾਬ ਦੇ, ਠੀਕ ਆ ਜੀ। ਪਿੰਡ ਸੈਦੋਂ ਵਿਜ਼ਿਟ ਕਰ ਲਿਆ ਜੇ, ਪੱਟੀ ਮੋੜ ਦੇ ਬਿਲਕੁਲ ਲਾਗੇ, ਹਰੀਕੇ ਪੱਤਨ ਤੋਂ ਸਿਰਫ ਕੋਈ ਦਸ ਕੁ ਕਿਲੋਮੀਟਰ ਬਾਰਾਂ ਦੀ ਦੂਰੀ ਹੈਗੀ ਆ ਪਿੰਡ ਦੀ। ਆਣ ਕੇ ਆਪਦੀ ਤਸੱਲੀ ਕਰੋ, ਚਵਾਈਆਂ ਕਰੋ, ਬੇਸ਼ੱਕ ਇੱਕ ਟਾਈਮ ਦੋ ਚੋਵੋ, ਦੋ ਟਾਈਮ ਚੋਵੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਸੋ ਦੱਬ ਕੇ ਬਾਕੀ ਸ਼ੇਅਰ ਕਰ ਦਿਆ ਕਰੋ, ਹੋਰ ਵੀ ਭਰਾਵਾਂ ਤੱਕ ਕਵਰੇਜ ਪਹੁੰਚ ਸਕੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।